ਅਕਾਲ ਜੀ ਸਾਰਿਆਂ ਨੂੰ। ਦੋਸਤੋ, ਪਿਲਕਣ ਦਾ ਰੁੱਖ ਹੈ, ਦੇਖੋ ਕਿੰਨੀ ਸੰਘਣੀ ਪਿਲਕਣ ਹੈ, ਮਾਛੀ ਕੇ ਪਿੰਡ ਦੇ ਵਿੱਚ ਲੱਗਿਆ ਹੋਇਆ। ਤੇ ਦੇਖੋ ਇੱਕ ਵੀ ਪਰਸੈਂਟ ਧੁੱਪ ਨਹੀਂ ਆ ਰਹੀ। ਤੁਹਾਨੂੰ ਵਿਖਾਉਣਾ ਬਾਹਰ ਦੇਖੋ ਕਿੰਨੀ ਤਪਸ ਹੈ। ਤੇ ਆਹ ਵੇਖੋ, ਜੇ ਹਰ ਇੱਕ ਬੱਸ ਸਟੈਂਡ ਤੇ ਪਿਲਕਣ ਲੱਗਿਆ ਹੋਵੇ, ਮੈਂ ਕਹਿਣਾ ਹਜੇ ਬੋਹੜ ਪਿੱਪਲ ਦੀ ਛਾਂ ਜਿਹੜੀ ਹੁੰਦੀ ਆ ਉਹਦੇ ਵਿੱਚ ਬਿਰਲੀ ਹੁੰਦੀ ਆ, ਪਰ ਫੈਮਿਲੀ ਤਾਂ ਇਹ ਉਹੀ ਆ। ਤੇ ਦੇਖੋ ਕੋਈ ਵੀ ਤੁਹਾਨੂੰ ਐ ਨਹੀਂ ਲੱਗਦਾ ਵੀ ਛਾਂ ਇਹਦੀ ਵਿਰਲੀ ਹੋਊ, ਛਾਂ ਇਹਦੀ ਬਹੁਤ ਸੰਘਣੀ ਆ। ਹਾਂਜੀ, ਪਿਲਕਣ ਤਾਂ ਕਿਆ ਬਾਤ ਹੀ ਆ। ਇਹ ਸ਼ੱਕਰਖੋਰੇ ਨੇ ਆਲਣਾ ਪਾਇਆ ਹੋਇਆ। ਕਿੰਨੇ ਬਜ਼ੁਰਗ ਬੈਠੇ ਨੇ। ਆਹ ਵੇਖੋ, ਬੱਸ ਸਟੈਂਡ ਨੂੰ ਵੀ ਛਾਂ ਰਹਿੰਦੀ ਆ।